ਵਾਹਿਗੁਰੂ ਚੜ੍ਹਦੀ ਕਲਾ ਕਰੀ ਸੱਚੇ ਪਾਤਸ਼ਾਹ, ਜੋ ਤੇਰੇ ਸੇਵਾਦਾਰ ਸਿੰਘਾਂ ਸ਼ਹੀਦਾਂ ਨੂੰ ਨਮਸਕਾਰ ਕਰਨ ਜਾਂਦੇ ਆ, ਕਿਰਪਾ ਕਰੀ ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਤੇ ਤੇ ਗੁਰਸਿੱਖੀ ਜੀਵਨ ਬਖਸ਼ਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੱਤੜ ਤੋਂ ਸੇਵਾਦਾਰ ਸਿੰਘਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਫੁੱਲ ਚੜਾਉਣ ਜਾਂਦੇ ਨੇ। ਸੱਚੇ ਪਾਤਸ਼ਾਹ ਕਿਰਪਾ ਕਰੀ, ਸ਼ਹੀਦੋ ਸਿੰਘੋ ਮਿਹਰ ਭਰੇ ਹੱਥ ਰੱਖਿਓ, ਚੜ੍ਹਦੀ ਕਲਾ ਕਰਿਓ ਸੱਚੇ ਪਾਤਸ਼ਾਹ। ਪਿੰਡ ਮੱਤੜ ਗੁਰੂ ਘਰਾਂ ਵਿੱਚ ਰਵਾਨਾ ਹੋਏ ਨੇ ਸੇਵਾਦਾਰ ਤੇ ਆ ਕੇ ਸੇਵਾ ਸੰਭਾਲਣ ਗੁਰੂ ਘਰ ਦੀ। ਵਾਹਿਗੁਰੂ ਚੜ੍ਹਦੀ ਕਲਾ ਕਰੇ ਸੇਵਾਦਾਰਾਂ ਦਾ। ਤੇ ਸੇਵਾਦਾਰ ਜੋ ਪਿੰਡ ਮੱਤੜ ਦੇ ਵਿੱਚੋਂ ਸ਼ਹੀਦਾਂ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਚੜਾਉਣ ਚੰਗੇ ਨੇ ਚੱਲੇ ਨੇ, ਤੇ ਇਵੇਂ ਜਿਵੇਂ ਕਿਰਪਾ ਕਰੀ ਸੱਚੇ ਪਾਤਸ਼ਾਹ, ਨਗਰ ਵਿੱਚ ਕਿਰਪਾ ਕਰੀ ਸੱਚੇ ਪਾਤਸ਼ਾਹ।